ਰੁਪਏ ਮੰਗੇ, ਇੱਧਰੋਂ ਵੀ ਆਇਆ, ਕਰਜ਼ਾ ਖਰਚਾ ਮੰਗਿਆ, ਬਾਪੂ ਨੇ ਦੇ ਦਿੱਤਾ। ਕਦੇ ਨਹੀਂ ਵੇਖਿਆ ਬਾਪੂ ਕਿੱਥੋਂ ਲਿਆਉਂਦਾ ਤੇ ਕਿਵੇਂ ਲਿਆਉਂਦਾ। ਸਾਨੂੰ ਹੁੰਦਾ ਵੀ ਮੇਰੇ ਬਾਪੂ ਕੋਲੇ ਪਤਾ ਨਹੀਂ ਕਿੰਨਾ ਕੁ ਕੁਛ ਹੈ, ਪਰ ਕਹਿੰਦੇ ਜਦੋਂ ਬਾਪੂ ਬਣ ਗਿਆ ਨਾ, ਫੇਰ ਪਤਾ ਲੱਗਦਾ ਜ਼ਿੰਮੇਵਾਰੀ ਕੀ ਸੀ। ਤੇਰਾ ਬਾਪੂ ਪਾਲਦਾ ਕਿਵੇਂ ਸੀ, ਉਦੋਂ ਪਤਾ ਲੱਗੂ ਜਦੋਂ ਤੂੰ ਬਾਪੂ ਬਣੇਗਾ, ਓਨਾ ਚਿਰ ਨਹੀਂ ਪਤਾ ਲੱਗਦਾ ਹੈਗਾ। ਉਹ ਕਹਿੰਦੇ ਨਾ ਵੀ ਕਿਸੇ ਕੋਈ ਇੱਕ ਪੁੱਤਰ ਸੀਗਾ, ਉਹ ਪਿਓ ਪੈਸਾ ਦਈ ਜਾਏ ਤੇ ਉਹ ਪੁੱਤਰ ਖਾਈ ਜਾਏ। ਉਹਨੇ ਆਖਿਆ ਵੀ ਇੱਦਾਂ ਤੇ ਇਹਨੇ ਸਾਰਾ ਕੁਝ ਖਾ ਜਾਣਾ, ਇਹਨੂੰ ਥੋੜ੍ਹੀ ਜਿਹੀ ਸਮਝ ਦਈਏ। ਬਾਪੂ ਕਹਿਣ ਲੱਗਿਆ, ਕਹਿੰਦਾ ਵੀ ਪੁੱਤਰ, ਤੂੰ ਤਾਂ ਮੇਰੀ ਕਮਾਈ ਖਾਨਾ, ਤੈਨੂੰ ਤਾਂ ਮੰਨੂ ਜੇ ਤੂੰ ਆਪ ਕਮਾ ਕੇ ਲਿਆਵੇਂ। ਕਹਿੰਦਾ ਲੈ, ਐਡੀ ਕੀ ਗੱਲ ਹੈ ਕਿ ਮੈਨੂੰ ਕਿਹੜਾ ਕਮਾਉਣਾ ਨਹੀਂ ਆਉਂਦਾ, ਮੈਂ ਬਥੇਰਾ ਕਮਾ ਸਕਦਾ ਬਹੁਤ ਕੁਛ। ਬੱਚੇ ਇੱਦਾਂ ਕਈ ਵਾਰੀ ਅੜਦੇ ਹੁੰਦੇ ਆ। ਚਲੋ ਪੁਰਾਣੀ ਗੱਲ ਹੈ, ਉਹ ਗਿਆ ਤੇ ਉਹਨੇ ਉਸ ਸਮੇਂ ਦੀ ਜਿਹੜੀ ਕਮਾਈ ਸੀ, ਕੋਈ ਰੁਪਈਆ ਦੋ ਰੁਪਈਏ ਉਦੋਂ ਕਮਾ ਕੇ ਲਿਆਂਦੇ ਨਾ, ਜਦੋਂ ਲੈ ਕੇ ਆਇਆ ਤੇ ਬਾਪੂ ਕੋਲੇ ਚਾਈਂ ਚਾਈਂ ਆਇਆ, ਅੱਠ ਸੱਤ ਘੰਟੇ ਮਿਹਨਤ ਕਰਕੇ, ਲੈ ਬਾਪੂ ਵੇਖ, ਤੂੰ ਕਹਿੰਦਾ ਸੀ ਕਮਾ ਨਹੀਂ ਸਕਦਾ, ਮੈਂ ਆਹ ਕਮਾ ਕੇ ਲਿਆਇਆ। ਬਾਪੂ ਨੇ ਉਹ ਜਿਹੜਾ ਸਿੱਕਾ ਸੀਗਾ ਵੇਖਿਆ ਤੇ ਨਾ ਉਹ ਕਹਿੰਦੇ ਉਹ ਤੋਂ ਫੜ ਕੇ ਸਿੱਕਾ, ਕੋਲੇ ਖੂਹ ਸੀ ਤੇ ਸੁੱਟਣ ਲੱਗਿਆ ਜਦੋਂ ਖੂਹ 'ਚ, ਕਹਿੰਦਾ ਉਹ ਬਾਪੂ ਆਹ ਕੀ ਕਰਦਾ? ਕਹਿੰਦਾ ਕਿਉਂ, ਕੀ ਹੋਇਆ? ਕਹਿੰਦਾ ਤੈਨੂੰ ਪਤਾ ਵੀ ਸੱਤ ਘੰਟੇ ਅੱਠ ਘੰਟੇ ਲਾ ਕੇ ਕਮਾ ਕੇ ਲਿਆਂਦੇ ਜਿਹੜੇ ਖੂਹ 'ਚ ਸਿੱਟ ਰਹੇ ਆ। ਪਿਓ ਕਹਿੰਦਾ ਇਹੀ ਗੱਲ ਤੇ ਤੈਨੂੰ ਸਮਝਾਉਣੀ ਸੀ ਪੁੱਤਰ, ਤੂੰ ਅੱਜ ਸੱਤ ਘੰਟਿਆਂ ਦੀ ਅੱਠ ਘੰਟਿਆਂ ਦੀ ਕਮਾਈ ਥੋੜ੍ਹਾ ਜਿਹਾ ਖੂਹ 'ਚ ਸੁੱਟਣ ਲੱਗਿਆ ਤੇ ਤੈਨੂੰ ਫਿਕਰ ਪੈ ਗਈ। ਤੂੰ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਪਾਣੀ ਵਾਂਗੂ ਵਗਾ ਰਿਹਾ, ਤੈਨੂੰ ਨਹੀਂ ਪਤਾ ਲੱਗਿਆ ਮੈਂ ਕਿੱਦਾਂ ਕਮਾਈ ਹੋਊਗੀ।